ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਦਾ ਕਹਿਣਾ ਹੈ ਕਿ ਉਹਨਾਂ ਦੀ ਪਾਰਟੀ ਲਿਬਰਲ ਸਰਕਾਰ ਦੀ ਪ੍ਰਸਤਾਵਿਤ ਟੈਕਸ ਛੋਟ ਦੇ ਖਿਲਾਫ ਵੋਟ ਕਰੇਗੀ। ਪੋਲੀਵਰ ਨੇ ਲਿਬਰਲ ਦੀ ਆਰਜ਼ੀ G S T ਛੋਟ ਨੂੰ ਗੈਰ ਜ਼ਿੰਮੇਵਾਰਾਨਾ ਅਤੇ ਮਹਿੰਗਾਈਵਾਦ ਕਰਾਰ ਦਿੱਤਾ। ਪੋਲੀਵਰ ਨੇ ਕਿਹਾ ਹੈ ਕਿ ਇਹ ਕੋਈ ਟੈਕਸ ਕਟੌਤੀ ਨਹੀਂ ਹੈ, ਇਹ ਦੋ ਮਹੀਨਿਆਂ ਦੀ ਇੱਕ ਮਹਿੰਗਾਈਵਾਦੀ ਅਸਥਾਈ ਟੈਕਸ ਤਕਰੀਬ ਹੈ। ਉਹਨਾਂ ਕਿਹਾ ਹੈ ਕਿ ਮੁਲਕ ਦੇ ਵਿੱਚ ਇੱਕ ਅਜਿਹੀ ਟੈਕਸ ਰਾਹਤ ਦੀ ਲੋੜ ਹੈ ਜੋ ਲੋਕਾਂ ਦੀ ਖਰੀਦ ਸ਼ਕਤੀ ਵਧਾ ਕੇ ਆਰਥਿਕਤਾ ਨੂੰ ਹੋਰ ਉਤਪਾਦਨ ਕਰਨ ਦੇ ਲਈ ਹੁਲਾਰਾ ਦੇਵੇ। ਪਰ ਪੋਲੀਵਰ ਨੇ ਕਿਹਾ ਹੈ ਕਿ ਸਰਕਾਰ ਨੂੰ ਕਾਰਬਨ ਟੈਕਸ ਨੂੰ ਖਤਮ ਕਰਨ ਅਤੇ ਇੱਕ ਮਿਲੀਅਨ ਡਾਲਰ ਤੋਂ ਘੱਟ ਦੇ ਵਿੱਚ ਵੇਚੇ ਗਏ ਨਵੇਂ ਘਰਾਂ ਤੋਂ G S T ਨੂੰ ਹਟਾਉਣ ਵਰਗੇ ਉਹਨਾਂ ਦੇ ਨੀਤੀਗਤ ਸੁਝਾਵਾਂ ਨੂੰ ਅਪਣਾਉਣਾ ਚਾਹੀਦਾ ਹੈ। VOTING ਹੋਣ ਦੇ ਉੱਤੇ G S T holiday bill ਨੂੰ N D P ਦੇ ਸਮਰਥਨ ਦੇ ਨਾਲ ਹਾਊਸ ਆਫ ਕਾਮਨਸ ਦੇ ਵਿੱਚ ਪਾਸ ਹੋਣ ਦੀ ਉਮੀਦ ਹੈ। ਬਲਾਕ ਕਿਊਬਿਕਵਾ ਨੇ ਕਿਹਾ ਹੈ ਕਿ ਉਹ ਵੀ ਬਿੱਲ ਦੇ ਵਿਰੁੱਧ ਵੋਟ ਕਰਨਗੇ। ਸਰਕਾਰ ਦਾ ਪ੍ਰਸਤਾਵਿਤ ਉਪਾਅ ਦੋ ਮਹੀਨਿਆਂ ਦੇ ਲਈ ਕੁਝ ਜ਼ਰੂਰੀ ਵਸਤਾਂ ਅਤੇ ਸੇਵਾਵਾਂ, ਜਿਵੇਂ ਕਿ ਬੱਚਿਆਂ ਦੇ ਖਿਡੌਣੇ, ਬੀਅਰ, ਵਾਈਨ ਤੇ ਰੈਸਟੋਰੈਂਟਾਂ ਦੇ ਖਾਣੇ ਤੇ G S T ਨੂੰ ਹਟਾਏਗਾ। ਇਹ ਪ੍ਰਸਤਾਵਿਤ ਛੋਟ ਚੌਦਾਂ ਜਿਹੜੀ ਹੈ ਉਹ ਦਸੰਬਰ ਤੋਂ ਸ਼ੁਰੂ ਹੋ ਕੇ ਚੌਦਾਂ ਫਰਵਰੀ ਤੱਕ ਜਾਰੀ ਰਹੇਗੀ। ਲਿਬਰਲ ਨੇ ਸ਼ੁਰੂਆਤ ਦੇ ਵਿੱਚ ਦੋ ਮਹੀਨੇ ਦੀ G S T ਛੋਟ ਦੇ ਨਾਲ ਕੁਝ ਕੈਨੇਡੀਅਨਸ ਨੂੰ ਡਾਲਰ ਦੋ ਸੌ ਪੰਜਾਹ ਡਾਲਰ ਦਾ ਚੈੱਕ ਭੇਜਣ ਦੀ ਯੋਜਨਾ ਵੀ ਐਲਾਨੀ ਸੀ। ਦੋ ਹਜ਼ਾਰ ਤੇਈ ਦੇ ਵਿੱਚ ਇੱਕ ਲੱਖ ਪੰਜਾਹ ਹਜ਼ਾਰ ਡਾਲਰ ਤੋਂ ਘੱਟ ਆਮਦਨ ਵਾਲੇ ਅਠਾਰਾਂ ਪੁਆਇੰਟ ਸੱਤ ਮਿਲੀਅਨ ਲੋਕ ਇਸ ਦੇ ਦਾਇਰੇ ਦੇ ਵਿੱਚ ਆਉਂਦੇ ਨੇ, ਪਰ ਕੁਝ ਕੈਨੇਡੀਅਨਸ ਨੇ ਇਸ ਭੁਗਤਾਨ ਤੋਂ ਸੱਖਣੇ ਹੋਣ ਤੇ ਚਿੰਤਾ ਜ਼ਾਹਰ ਕੀਤੀ ਸੀ। ਐਨਡੀਪੀ ਨੇ ਤਾਂ ਧਮਕੀ ਦਿੱਤੀ ਸੀ ਕਿ ਜੇ ਸਰਕਾਰ ਦੋਵੇਂ ਯੋਜਨਾਵਾਂ ਲਈ ਵੱਖਰੇ ਬਿੱਲ ਨਹੀਂ ਲਿਆਂਦੀ ਤਾਂ ਉਹ ਪੂਰੇ ਪੈਕੇਜ ਨੂੰ ਹੀ ਸਮਰਥਨ ਨਹੀਂ ਦੇਣਗੇ। ਐਨਡੀਪੀ ਲੀਡਰ ਜਗਮੀਤ ਸਿੰਘ ਨੇ ਬੁੱਧਵਾਰ ਨੂੰ ਇੱਕ ਮੀਡੀਆ ਬਿਆਨ ਦੇ ਵਿੱਚ ਕਿਹਾ ਸੀ ਕਿ ਜੇ ਲਿਬਰਲ ਸਰਕਾਰ ਡਾਲਰ ਦੋ ਸੌ ਪੰਜਾਹ ਡਾਲਰ ਦੇ ਚੈੱਕ ਵਾਲੇ ਉਪਾਅ ਦਾ ਦਾਇਰਾ ਵਧਾਉਂਦੀਆਂ ਨੇ ਤਾਂ ਇਸ ਵਿੱਚ ਸੇਵਾ ਮੁਕਤ ਸੀਨੀਅਰਜ਼, ਵਿਕਲਾਂਗਤਾ ਵਾਲੇ ਲੋਕਾਂ ਤੇ ਸੱਟਾਂ ਵਾਲੇ ਵਰਕਰਾਂ ਨੂੰ ਵੀ ਸ਼ਾਮਿਲ ਕਰਦੀ ਹੈ, ਤਾਂ ਉਹ ਇਸ ਉਪਾਅ ਦਾ ਸਮਰਥਨ ਕਰ ਸਕਦੇ ਨੇ। ਇਸ ਵਿੱਚ ਇੱਕ ਵਿੱਤ ਅਧਿਕਾਰੀ ਅਨੁਸਾਰ ਟੈਕਸ ਛੋਟ ਕਰਕੇ ਸਰਕਾਰੀ ਮਾਲੀਏ ਨੂੰ ਇੱਕ ਪੁਆਇੰਟ ਛੇ ਬਿਲੀਅਨ ਦਾ ਨੁਕਸਾਨ ਹੋਵੇਗਾ ਤੇ ਡਾਲਰ ਦੋ ਸੌ ਪੰਜਾਹ ਦੇ ਚੈੱਕਾਂ ਕਰਕੇ ਸਰਕਾਰੀ ਖਜ਼ਾਨੇ ਨੂੰ ਡਾਲਰ ਚਾਰ ਪੁਆਇੰਟ ਅਠਾਹਠ ਬਿਲੀਅਨ ਦੀ ਲਾਗਤ ਵੀ ਆਵੇਗੀ। ਕੈਨੇਡਾ ਪੋਸਟ ਦੇ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦਾ ਕਹਿਣਾ ਹੈ ਕਿ ਕਾਰਪੋਰੇਸ਼ਨ ਹੜਤਾਲੀ ਮੁਲਾਜ਼ਮਾਂ ਦੀ ਛਾਂਟੀ ਕਰ ਰਹੀ ਹੈ। ਤਕਰੀਬਨ ਪਚਵੰਜਾ ਹਜ਼ਾਰ ਤੋਂ ਵੱਧ ਵਰਕਰਾਂ ਦੀ ਇਸ ਹੜਤਾਲ ਨੂੰ ਕਰੀਬ ਦੋ ਹਫ਼ਤੇ ਬੀਤ ਗਏ ਨੇ। ਸੋਮਵਾਰ ਨੂੰ ਪੋਸਟ ਕੀਤੇ ਇੱਕ ਨੋਟਿਸ ਦੇ ਵਿੱਚ Canadian Union of Post Workers ਯਾਨੀ C U P W ਨੇ ਛਾਂਟੀ ਦੇ ਐਲਾਨ ਨੂੰ ਡਰਾਉਣ ਦੀ ਚਾਲ ਆਖਦਿਆਂ ਕਿਹਾ ਕਿ ਉਹ ਸਥਿਤੀ ਦੇ ਉੱਤੇ ਨਜ਼ਰ ਰੱਖ ਰਹੇ ਨੇ। ਮੈਂਬਰਾਂ ਦੇ ਨਾਲ ਸਾਂਝੇ ਕੀਤੇ ਨੋਟਿਸ ਦੇ ਵਿੱਚ ਕੈਨੇਡਾ ਲੇਬਰ ਕੋਡ ਦੇ ਉਸ ਸੈਕਸ਼ਨ ਦਾ ਵੀ ਜ਼ਿਕਰ ਹੈ ਜੋ ਨੌਕਰੀ ਦਾਤਾਵਾਂ ਨੂੰ ਹੜਤਾਲ ਕਰ ਰਹੇ ਕਾਮਿਆਂ ਦੀ ਨੌਕਰੀ ਤੋਂ ਕੱਢਣ ਨੂੰ ਵਰਜਦਾ ਹੈ। ਕੈਨੇਡਾ ਪੋਸਟ ਦੀ ਬੁਲਾਰਨ ਜਿਹੜੀ ਹੈ ਲੀਜ਼ਾ ਲਿਓ, ਉਹਨਾਂ ਨੇ ਇਹ ਦੱਸਿਆ ਕਿ ਛਾਂਟੀ ਦੀ ਪੁਸ਼ਟੀ ਕੀਤੀ ਹੈ ਤੇ ਨਾਲ ਹੀ ਕਿਹਾ ਕਿ ਸੰਸਥਾ ਨੇ ਵਰਕਰਾਂ ਨੂੰ ਸੂਚਿਤ ਕੀਤਾ ਹੈ ਕਿ ਸਮੂਹਿਕ ਸਮਝੌਤੇ ਹੁਣ ਪ੍ਰਭਾਵੀ ਨਹੀਂ ਹਨ ਅਤੇ Canada ਲੇਬਰ ਕੋਡ ਦੇ ਅਨੁਸਾਰ ਕੋਡ ਦੇ ਉਸ ਵੱਖਰੇ ਭਾਗ ਦਾ ਹਵਾਲਾ ਦਿੰਦੇ ਹੋਏ ਜੋ ਤਾਲਾਬੰਦੀ ਨੋਟਿਸਾਂ ਨੂੰ ਕਵਰ ਕਰਦਾ ਹੈ, ਉਹਨਾਂ ਦੀਆਂ ਰੋਜ਼ਗਾਰ ਦੀਆਂ ਸ਼ਰਤਾਂ ਹੁਣ ਬਦਲ ਗਈਆਂ ਨੇ। ਇਸ ਤੋਂ ਪਹਿਲਾਂ ਨਵੰਬਰ ਦੇ ਵਿੱਚ ਕੈਨੇਡਾ ਪੋਸਟ ਨੇ ਇੱਕ ਤਾਲਾਬੰਦੀ ਨੋਟਿਸ ਜਾਰੀ ਕੀਤਾ ਸੀ, ਪਰ ਕਿਹਾ ਸੀ ਕਿ ਉਹ ਕਾਮਿਆਂ ਨੂੰ ਤਾਲਾਬੰਦ ਕਰਨ ਦਾ ਇਰਾਦਾ ਨਹੀਂ ਰੱਖਦੇ। ਸਗੋਂ ਕਿਹਾ ਸੀ ਕਿ ਨੋਟਿਸ ਕੰਪਨੀ ਨੂੰ ਹੜਤਾਲ ਦੇ ਪ੍ਰਭਾਵਾਂ ਦਾ ਜਵਾਬ ਦੇਣ ਲਈ ਆਪਣੇ ਸੰਚਾਲਨ ਦੇ ਵਿੱਚ ਬਦਲਾਅ ਕਰਨ ਦੀ ਇਜਾਜ਼ਤ ਦੇਵੇਗਾ। ਲੇਬਰ ਵਕੀਲ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਛਾਂਟੀਆਂ ਨੂੰ ਸਖਤ ਕਦਮ ਜਿਹੜਾ ਉਹ ਮੰਨਿਆ ਜਾ ਰਿਹਾ ਹੈ ਅਤੇ ਇਸ ਤੋਂ ਨਾਲ ਹੀ ਆਰਜ਼ੀ ਛਾਂਟੀਆਂ ਜਾਰੀ ਰਹਿੰਦੀਆਂ ਹਨ ਤਾਂ ਯੂਨੀਅਨ ਕਾਨੂੰਨੀ ਰਾਹ ਵੀ ਇਖਤਿਆਰ ਕਰੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।